ਹੈਲੋ ਫੈਮਿਲੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਮੇਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੇਰਾ ਡੇ 4 ਹੈ, ਮਤਲਬ ਡੇ 3 ਕੱਲ੍ਹ ਸੀਗਾ ਆਪਣਾ, ਅੱਜ ਆਪਣਾ ਡੇ 4 ਹੈ। ਤੇ ਡੇ 4 ਦੇ ਵਿੱਚ ਮੈਂ ਤੁਹਾਡੇ ਨਾਲ ਨਾ ਇੱਕ magical drink ਦੀ ਮਤਲਬ ਵੀਡੀਓ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਵੀਡੀਓ ਤੁਸੀਂ ਜਿਹੜੀ ਮੇਰੀ ਫਰਸਟ ਵੀਡੀਓ ਉਹ ਦੇਖ ਲਿਓ ਬਸ, ਤੇ ਉਹਦੇ ਵਿੱਚ ਬਾਕੀ ਕੁਝ ਜ਼ਿਆਦਾ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ। ਤੇ ਜਿਵੇਂ ਕਿ ਮੈਂ weight reduce ਵਾਸਤੇ ਜੇ ਤੁਸੀਂ ਕਹਿੰਦੇ ਹੋ ਵੀ ਰਾਤੋਂ ਰਾਤ ਮਤਲਬ ਮੈਜਿਕ ਹੋ ਜਾਵੇ ਕੋਈ, ਤੇ ਉਹ ਇੱਕ magical drink ਹੈ, ਬਿਲਕੁਲ magical drink ਹੈ, ਉਹਨੂੰ ਤੁਸੀਂ ਜ਼ਰੂਰ ਅਪਲਾਈ ਕਰੋ। ਜਿਹੜੀ magical drink ਹੈ ਉਹ ਆਪਣੀ ਹੈਗੀ ਹੈ ਦਾਲਚੀਨੀ ਵਾਲੀ, ਠੀਕ ਹੈ। ਤੁਸੀਂ ਮਤਲਬ 1.5 ਗਲਾਸ ਵਾਟਰ ਦਾ ਲੈ ਲੈਣਾ ਹੈਗਾ ਤੇ ਉਸ ਤੋਂ ਬਾਅਦ ਉਹਨੂੰ 1.5 ਗਲਾਸ ਦੇ ਵਿੱਚੋਂ ਜਦੋਂ ਉਹ ਇੱਕ ਗਲਾਸ ਰਹਿ ਗਿਆ, ਉਹਦੇ ਵਿੱਚ ਉਦੋਂ ਤੱਕ ਹੀ ਆਪਾਂ ਨੇ ਜਿਹੜੀ ਇੱਕ ਦਾਲਚੀਨੀ ਦੀ ਸਟਿੱਕ ਹੁੰਦੀ ਹੈ ਉਹ ਪਾ ਕੇ ਤੁਸੀਂ ਉਹਨੂੰ ਬੋਇਲ ਕਰਨਾ ਹੈਗਾ। ਮਤਲਬ ਉਦੋਂ ਤੱਕ ਬੋਇਲ ਕਰਨਾ ਜਦ ਤੱਕ ਉਹਦਾ ਪਾਣੀ ਘੱਟ ਨਹੀਂ ਜਾਂਦਾ ਹੈਗਾ। ਕਈ ਲੋਕੀ ਹੁੰਦੇ ਆ ਵੀ ਹਾਂ ਇੱਕ ਅੱਧਾ ਮਿੰਟ ਬੋਇਲ ਕਰਦੇ ਤੇ ਉਸ ਤੋਂ ਬਾਅਦ ਬੰਦ ਕਰ ਦਿੰਦੇ। ਐਦਾਂ ਨਹੀਂ ਕਰਨਾ ਤੁਸੀਂ। ਤੁਸੀਂ ਉਹਨੂੰ ਪ੍ਰੋਪਰ, ਨਾਲੇ ਦਾਲਚੀਨੀ ਆਪਦਾ ਫਲੇਵਰ ਛੱਡੂਗੀ, ਸਾਰਾ ਕੁਝ ਹੋਊਗਾ। ਤੇ ਇਹਦੇ ਨਾਲ ਨਾ ਪਤਾ ਕੀ, ਦਾਲਚੀਨੀ ਬਹੁਤ ਬੈਸਟ ਹੁੰਦੀ ਹੈਗੀ। ਇਹਦੇ ਨਾਲ ਜਿਵੇਂ ਸ਼ੂਗਰ ਕ੍ਰੇਵਿੰਗ ਵਗੈਰਾ ਹੁੰਦੀਆਂ ਨੇ ਤਾਂ ਤੁਸੀਂ ਇਹਨੂੰ ਸ਼ਾਮ ਨੂੰ ਆਪਣਾ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਇਹ ਡਰਿੰਕ ਲੈ ਲਓ। ਤੇ ਜੇ ਮੰਨ ਲਓ ਰਾਤ ਨੂੰ ਤੁਹਾਨੂੰ ਭੁੱਖ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਹਾਂ ਵੀ ਤੁਹਾਡੇ ਮਤਲਬ ਕਿਸੇ ਨੂੰ ਦੇਖ ਕੇ 10 ਵਜੇ ਵਾਂਗੂ ਤੁਹਾਨੂੰ ਭੁੱਖ ਲੱਗਦੀ ਹੈ, ਤਾਂ ਉਸ ਟਾਈਮ ਤੁਸੀਂ ਕੋਸ਼ਿਸ਼ ਕਰੋ ਵੀ ਤੁਸੀਂ ਇਹ ਦਾਲਚੀਨੀ ਵਾਲੀ ਜਿਹੜੀ ਡਰਿੰਕ ਹੈ ਇਹ ਬਣਾ ਕੇ ਪੀਓ। ਇਹ ਤੁਹਾਡੇ ਤੇ ਇੰਨਾ ਮੈਜਿਕ ਕਰੂਗੀ, ਮਤਲਬ ਤੁਹਾਡੇ ਪਏ ਪਿਆਂ ਦੀ ਜਿਹੜੀ ਬਾਡੀ ਦੀ ਚਰਬੀ ਹੈ ਨਾ, ਉਹ ਘੱਟ ਕਰਨੀ ਸਟਾਰਟ ਕਰ ਦੂ। ਤੁਸੀਂ ਇਹ ਰੂਟੀਨ, ਮਤਲਬ ਇਹ ਨਹੀਂ ਹੈਗਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਦਿਨ ਦੇ ਵਿੱਚ ਤਿੰਨ ਚਾਰ ਵਾਰੀ ਪੀਓ, ਸਿਰਫ ਦਾਲਚੀਨੀ ਲੈਣੀ ਹੈ। ਮੈਂ ਉਹ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਸੀ, ਉਹਦੇ ਵਿੱਚ ਮੈਂ ਤੁਹਾਨੂੰ ਐਪਲ ਸਾਈਡਰ ਵਿਨੇਗਰ ਵੀ ਦੱਸਿਆ ਸੀਗਾ। ਤੇ ਇਹਦੇ ਕਰਕੇ ਜਿਹੜੀ ਇਹ ਵਾਲੀ ਹੈ, ਇਹਦੇ ਵਿੱਚ ਸਿਰਫ ਦਾਲਚੀਨੀ ਲੈਣੀ ਹੈ ਤੁਸੀਂ ਤੇ ਦਾਲਚੀਨੀ ਹੀ ਯੂਜ਼ ਕਰਨੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਡਰਿੰਕ ਜਸਟ ਤੁਸੀਂ ਰਾਤ ਨੂੰ ਲੈਣੀ ਹੈ, ਮਤਲਬ ਖਾਣਾ ਖਾਣ ਤੋਂ ਪ੍ਰੋਪਰ, ਮਤਲਬ ਬਿਲਕੁਲ ਫ੍ਰੀ ਹੋ ਕੇ ਉਸ ਟਾਈਮ ਤੁਸੀਂ ਇਹ ਲੈਣੀ ਹੈ। ਤੇ ਇਹ ਡਰਿੰਕ ਰਾਤ ਨੂੰ ਤੁਹਾਡੇ ਤੇ ਇੰਨਾ ਜ਼ਿਆਦਾ ਅਸਰ ਕਰੂਗੀ, ਮਤਲਬ ਤੁਹਾਡੀ ਪੇਟ ਦੀ ਚਰਬੀ ਐਵੇਂ ਲੱਗੂਗਾ ਜਿਵੇਂ ਪਿਘਲਣੀ ਸਟਾਰਟ ਹੋ ਗਈ ਤੇ ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਮਿਲ ਜੂਗਾ। ਤੇ ਦਾਲਚੀਨੀ ਬਹੁਤ ਹੀ ਬੈਸਟ ਹੈਗੀ ਇਹ weight reduce ਕਰਨ ਵਾਸਤੇ, ਤੇ ਸ਼ੂਗਰ ਦੀ ਕ੍ਰੇਵਿੰਗ ਵਗੈਰਾ ਹੁੰਦੀ ਹੈ ਤੁਹਾਡੇ, ਉਹ ਵੀ ਬਿਲਕੁਲ ਖਤਮ ਕਰ ਦੂਗੀ। ਤੁਸੀਂ ਇਹਨੂੰ ਜ਼ਰੂਰ ਅਪਲਾਈ ਕਰੋ। ਤੇ ਜਿਹੜੀ ਆਪਾਂ ਨੇ ਇਹ ਡਰਿੰਕ ਲੈ ਰਹੇ ਹਾਂਗੇ, ਇਹਦਾ ਇੰਨਾ ਕੁ ਜ਼ਰੂਰ ਧਿਆਨ ਰੱਖਿਓ ਵੀ ਮਤਲਬ ਇਹਨੂੰ ਸਿਰਫ ਰਾਤ ਦੇ ਟਾਈਮ ਲੈਣਾ, ਕੋਈ ਦਿਨ ਦੇ ਵਿੱਚ, ਕੋਈ ਸਵੇਰੇ, ਕਿਸੇ ਵੀ ਟਾਈਮ ਨਹੀਂ ਲੈਣਾ। ਸਿਰਫ ਇੱਕ ਟਾਈਮ ਯੂਜ਼ ਕਰਨੀ ਹੈ, ਉਹ ਵੀ ਰਾਤ ਦਾ ਖਾਣਾ ਖਾਣ ਤੋਂ ਬਿਲਕੁਲ ਅੱਧਾ ਘੰਟਾ ਬਾਅਦ ਤੁਸੀਂ ਇਹ ਡਰਿੰਕ ਲੈਣੀ ਹੈਗੀ। ਇਹ ਡਰਿੰਕ ਲੈਣ ਮਤਲਬ ਜੇ ਤੁਸੀਂ ਚਾਹੋ ਤਾਂ ਤੁਸੀਂ ਦਿਨ ਦੇ ਵਿੱਚ ਲੈ ਸਕਦੇ ਹੋ, ਬਟ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜੇ ਤੁਸੀਂ ਦਿਨ ਦੇ ਵਿੱਚ ਵੀ ਇਹ ਡਰਿੰਕ ਲੈ ਰਹੇ ਹੋ ਤਾਂ ਤੁਹਾਡੀ ਜਿਹੜੀ ਬਾਡੀ ਹੈਗੀ ਉਹ ਜਿਹੜੀ ਦਾਲਚੀਨੀ ਦੇ ਯੂਜ਼ ਟੂ ਹੋ ਜਾਊਗੀ ਤੇ ਇਹਦੇ ਕਰਕੇ ਤੁਹਾਡੇ ਕਿਸੇ ਕੰਮ ਨਹੀਂ ਆਉਣੀ ਹੈਗੀ ਤੇ ਮਤਲਬ weight reduce ਨਹੀਂ ਹੋਣਾ ਤੁਹਾਡਾ। ਇਹਦੇ ਕਰਕੇ ਤੁਸੀਂ ਇਹਨੂੰ ਡਰਿੰਕ ਨੂੰ ਸਿਰਫ ਰਾਤ ਦੇ ਟਾਈਮ ਯੂਜ਼ ਕਰਨਾ, ਠੀਕ ਹੈ ਨਾ। ਤੇ ਇਹਨੂੰ ਲੈ ਕੌਣ ਸਕਦਾ, ਮਤਲਬ ਇਹ magical drink ਨੂੰ ਕੌਣ ਕੌਣ ਪੀ ਸਕਦਾ, ਕੌਣ ਕੌਣ ਨਹੀਂ ਪੀ ਸਕਦਾ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਹਨੂੰ ਪੀਣ ਵਾਸਤੇ ਮਤਲਬ ਸਭ ਤੋਂ ਪਹਿਲਾਂ ਜਿਹੜੀ ਪ੍ਰੈਗਨੈਂਟ ਲੇਡੀਜ਼ ਵਗੈਰਾ ਹੁੰਦੀਆਂ ਨੇ, ਉਹ ਪਲੀਜ਼ ਇਹਨੂੰ ਅਵੋਇਡ ਕਰਨ, ਉਹ ਬਿਲਕੁਲ ਵੀ ਨਾ ਇਹਨੂੰ ਲੈਣ। ਤੇ ਉਸ ਤੋਂ ਬਾਅਦ ਜਿਨ੍ਹਾਂ ਦਾ ਮਤਲਬ ਕੋਲੇਸਟ੍ਰੋਲ ਵਧਿਆ ਹੋਇਆ ਜਾਂ ਫਿਰ ਜਿਵੇਂ ਖੂਨ ਗਾੜਾ ਹੈਗਾ, ਉਸ ਦੀ ਮੈਡੀਸਨ ਵਗੈਰਾ ਚੱਲਦੀ ਹੈ, ਤਾਂ ਉਹ ਵੀ ਪਲੀਜ਼ ਅਵੋਇਡ ਕਰਨ। ਤੇ ਬਾਕੀ ਜੇ ਕੋਈ ਹੋਰ ਮੈਡੀਸਨ ਵਗੈਰਾ ਤੁਸੀਂ ਚੱਲਦੀ ਹੈ, ਤੁਸੀਂ ਆਪਣੇ ਡਾਕਟਰ ਨੂੰ ਕੰਸਲਟ ਕਰਕੇ, ਤੁਸੀਂ ਉਹਦੇ ਨਾਲ ਗੱਲ ਕਰਕੇ ਤੁਸੀਂ ਇਹਨੂੰ ਜ਼ਰੂਰ ਆਪਣੇ ਉਹਦੇ ਵਿੱਚ ਸ਼ਾਮ ਦੇ ਰੂਟੀਨ ਦੇ ਵਿੱਚ ਸ਼ਾਮਲ ਕਰੋ ਤੇ ਇਹ ਬਹੁਤ ਹੀ ਜ਼ਿਆਦਾ ਮੈਜੀਕਲ ਰਿਜ਼ਲਟ ਦਊਗੀ। ਸਿਰਫ ਇੱਕ ਡਰਿੰਕ ਹੈ ਜਿਹਨੇ ਤੁਹਾਡੀ ਚਰਬੀ ਬਿਲਕੁਲ ਮੋਮ ਦੀ ਤਰ੍ਹਾਂ ਪਿਘਲਾ ਦੇਣੀ ਹੈ। ਤੇ ਇੱਕ ਤੁਹਾਨੂੰ ਐਵੇਂ ਫੀਲ ਹੋਊਗਾ ਕੁਝ ਟਾਈਮ ਬਾਅਦ, ਹਰ ਕੋਈ ਇਨਸਾਨ ਤੁਹਾਡੇ ਤੋਂ ਇਹ ਪੁੱਛੂਗਾ ਵੀ ਹਾਂ ਵੀ ਤੁਹਾਡੇ weight ਇੰਨੀ ਜਲਦੀ ਰਿਡਿਊਸ ਹੋਣ ਦਾ ਰੀਜ਼ਨ ਕੀ ਹੈ ਤੇ ਐਵੇਂ ਦਾ ਕੀ ਹੈ ਜਿਹੜਾ ਤੁਸੀਂ ਲੈ ਰਹੇ ਹੋ ਵੀ ਤੁਹਾਡੀ ਚਰਬੀ ਐਵੇਂ ਵੀ ਬਿਲਕੁਲ ਇੱਕ ਮੈਜਿਕ ਦੀ ਤਰ੍ਹਾਂ ਪਿਘਲਣੀ ਸਟਾਰਟ ਹੋ ਜੂ। ਤੇ ਤੁਸੀਂ ਇਹ ਡਰਿੰਕ ਜ਼ਰੂਰ ਲਿਓ ਜਿਹੜੀ ਮੈਂ ਤੁਹਾਨੂੰ ਦੱਸਿਆ, ਦਾਲਚੀਨੀ, ਸਿਰਫ ਦਾਲਚੀਨੀ, ਇਹਦੇ ਵਿੱਚ ਹੋਰ ਕੁਝ ਨਹੀਂ ਮੈਂ ਤੁਹਾਨੂੰ ਐਡ ਕਰਵਾ ਰਹੀ, ਕੁਝ ਵੀ ਨਹੀਂ। ਸ਼ੂਗਰ ਕ੍ਰੇਵਿੰਗਸ ਇਹ ਤੁਹਾਡੀਆਂ ਘੱਟ ਕਰ ਦੂਗੀ, ਮੈਟਾਬੋਲਿਜ਼ਮ ਇਹ ਤੁਹਾਡਾ ਸਟਰੋਂਗ ਕਰ ਦੂਗੀ, ਮਤਲਬ ਕਾਫੀ ਚੀਜ਼ਾਂ ਨੇ ਜਿਹੜੀਆਂ ਦਾਲਚੀਨੀ ਆਪਣੇ ਪੇਟ ਦੇ ਵਿੱਚ ਅੰਦਰ ਜਾ ਕੇ ਸਭ ਕੁਝ ਸਹੀ ਕਰ ਦੂਗੀ। ਤੇ ਅੱਜ ਦੀ ਵੀਡੀਓ ਡੇ 4th, ਮੈਂ ਆਪਦੀ ਸਾਰੀ ਐਕਸਰਸਾਈਜ਼ ਵਗੈਰਾ, ਸਾਰਾ ਰੂਟੀਨ ਜਿਵੇਂ ਫੋਲੋ ਕਰਦੀ ਹੁੰਦੀ ਹਾਂ, ਮੈਂ ਆਪਦਾ ਫੋਲੋ ਕਰ ਚੁੱਕੀ ਹਾਂ। ਉਸ ਤੋਂ ਬਾਅਦ ਮੈਂ ਇਹ ਵੀਡੀਓ ਤੁਹਾਡੇ ਵਾਸਤੇ ਬਣਾ ਰਹੀ ਹਾਂ ਤੇ ਆਪਣਾ ਡੇ 4 ਹੈ ਤੇ ਡੇ ਬਾਈ ਡੇ ਦੇਖਦੇ ਹਾਂ ਆਪਾਂ ਲਾਸਟ ਦਿਨ ਤੱਕ ਆਪਣਾ weight ਕਿੰਨਾ ਜਾਂਦਾ। ਤਦ ਤੱਕ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.